ਤੁਹਾਡੀ ਬੜੀ ਚੱਲਣ ਦੀ ਜਿਹੜੀ Santra gang, Santra gang, ਉਹ
ਜਿਹੜੇ Santra gang ਆ, ਚੱਲ ਵਧੀਆ ਆ, ਜੋ ਵੀ ਅਗਲੇ ਕਹਿੰਦੇ ਆ, ਕੋਈ ਨਹੀਂ, ਆਪਣਾ ਸਾਰਿਆਂ ਨਾਲ ਪਿਆਰ ਆ, ਕੋਈ ਗੱਲ ਨਹੀਂ ਯਾਰ। ਜਿਹਨੇ ਨਾ ਪਾਇਆ ਉਹ ਰਿਪੋਰਟ ਆ। ਸੰਤਰਾ ਕਹਿੰਦਾ ਆ ਉਹਨੂੰ ਆ ਇਹ ਕੇਲਾ, ਇੱਧਰ ਆ, ਇਹ ਕੇਲਾ ਫੜ ਲਿਓ ਜੀਜੇ ਦਾ, ਜਦੋਂ ਮਰਜ਼ੀ ਆ ਜਾਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋਵੋਗੇ ਕਿ Santra gang ਕਾਫੀ ਜ਼ਿਆਦੀ ਵਾਇਰਲ ਹੋ ਰਹੀ ਹੈ। ਇਸ ਨੂੰ ਲੈ ਕੇ ਦੋਸਤੋ Sahil sadioura ਨੇ ਇੱਕ ਵਾਰ ਰੋ ਵੀ ਦਿੱਤਾ ਅਤੇ ਲਾਈਵ ਦੇ ਵਿੱਚ ਆ ਕੇ ਕਾਫੀ ਖਰੀਆਂ ਖਰੀਆਂ ਸੁਣਾਈਆਂ ਆਪਣੇ ਹੇਟਰਸ ਨੂੰ। ਫਿਲਹਾਲ ਦੋਸਤੋ, ਇਹਨਾਂ ਦੀਆਂ ਕਾਫੀ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਅਤੇ ਨਵੀਂ ਸੁਨਿਆਰੇ ਦੀਆਂ ਵੀ ਕਾਫੀ ਜ਼ਿਆਦਾ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਕਾਫੀ ਲੋਕ ਇੰਸਟਾ ਤੇ ਟਰੋਲ ਕਰ ਰਹੇ ਨੇ ਅਤੇ ਇਹਨਾਂ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ। ਫਿਲਹਾਲ ਦੋਸਤੋ, ਤੁਹਾਡਾ ਕੀ ਕਹਿਣਾ ਹੈ ਇਹਨਾਂ ਦੇ ਬਾਰੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਆਪਣੇ ਰਾਏ ਵੀ ਇਸ ਕਮੈਂਟਾਂ ਦੇ ਵਿੱਚ ਜ਼ਰੂਰ ਦੇ ਦਿਓ। ਫਿਲਹਾਲ ਦੋਸਤੋ, ਨਵੀਆਂ-ਨਵੀਆਂ ਵੀਡੀਓਜ਼ ਦੇਖਣ ਦੇ ਲਈ ਹੁਣ ਸਾਡੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਨਵੇਂ-ਨਵੇਂ ਤੇ ਤੱਤੇ-ਤੱਤੇ ਕੰਟੈਂਟ ਤੁਹਾਡੇ ਲਈ ਲੈ ਕੇ ਆਵਾਂਗੇ। So please subscribe my channel.